ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਹਾਹਾ ਦਾ ਸਵਰ ਕਰਕੇ ਵਰਤਣਾ। ਹਾਹਾ ਦਾ ਸਵਰ ਕਰਕੇ ਵਰਤਣਾ। ਜਿਸ ਸ਼ਬਦ ਦੇ ਅੰਤਲਾ ਅੱਖਰ ਹਾਹਾ ਸਵਰ ਕਰਕੇ ਵਰਤਿਆ ਗਿਆ ਹੁੰਦਾ ਹੈ, ਤਾਂ ਪਹਿਲੇ ਹਾਹੇ ਉੱਤੇ ਹੋੜੇ ਵਾਂਗ ਪੜ੍ਹਿਆ ਜਾਂਦਾ ਹੈ। ਜਿਵੇਂ ਸਿਆਹੋ, ਇਹਦਾ ਸਿਆਹੋ ਬਣ ਗਿਆ, ਹੋੜਾ ਬਣ ਗਿਆ। ਹਾਹਾ ਜਿਹੜਾ ਔਂਕੜ ਵਾਲਾ, ਇਹ ਇਹਦੇ ਉੱਤੇ ਹੋੜਾ ਬਣ ਗਿਆ। ਇਸੇ ਤਰ੍ਹਾਂ ਜੇ ਹੋਰ ਸ਼ਬਦ ਹੈ ਵਿੱਚ ਹੋਂ, ਆਹ ਹਾਹੇ ਦਾ ਇੱਥੇ ਹੋੜਾ ਬਣ ਗਿਆ। ਇਹ ਪੜ੍ਹਨਾ ਆਪਾਂ ਵਿੱਚੋਂ ਆ। ਇਹ ਇਵੇਂ ਲਿਖਿਆ ਜਾਊਗਾ, ਇਵੇਂ ਲਿਖਿਆ ਹੋਊਗਾ, ਪਰ ਪੜ੍ਹਨ ਵੇਲੇ ਆਪਾਂ ਇਹਨੂੰ ਸਿਆਹੋ ਵਿੱਚੋਂ ਪੜ੍ਹ ਲੈਣਾ। ਅੱਗੇ ਹੈ ਮੂੰਹੋਂ, ਮੂੰਹ, ਮੰਮੇ ਨੂੰ ਔਂਕੜ ਹਾਹਾ ਤੇ ਹੈ ਮੂੰਹੋਂ। ਇਹ ਜਿਹੜਾ ਹਾਹੇ ਦਾ ਆਹ ਹੈ, ਆਹ ਚੀਜ਼ ਹੈ, ਇਹ ਕੀ ਹੈ? ਇਹ ਤੇ ਹੋੜਾ ਬਣ ਗਿਆ। ਪੜ੍ਹਨ ਵਾਸਤੇ ਮੂੰਹੋਂ, ਮੂੰਹ ਤੋਂ, ਭਾਵ ਹੈ ਮੂੰਹ ਤੋਂ, ਮੂੰਹੋਂ। ਇਹ ਅਪਾਦਾਨ ਕਾਰਕ ਹੈ, ਉਹਦੇ ਵਿੱਚ ਆਉਂਦਾ। ਵਡਭਾਗੀਆ ਵਾਹ ਵਾਹ ਮੂੰਹੋਂ ਕਢਾਈ, ਆਹ ਬੋਲਣਾ ਮੂੰਹੋਂ ਕਢਾਈ, ਆਹਾ ਹੋੜੇ ਨਾਲ ਬੋਲਣ ਵਾਸਤੇ ਸਿਰਫ ਕਢਾਈ। ਸਿਆਹੋ, ਸਿਆਹੋਂ, ਇਹ ਜਿਹੜਾ ਹਾਹਾ, ਇਸੇ ਤਰ੍ਹਾਂ ਹੀ ਇਹ ਹਾਹੇ ਨੂੰ ਔਂਕੜ ਲੱਗਿਆ, ਇਹ ਹੋੜੇ ਦਾ ਰੂਪ ਧਾਰਨ ਕਰ ਜੂ ਐਸਾ ਹਾਹੇ ਦੇ ਉੱਤੇ, ਤੇ ਸਿਆਹੋ ਬਣ ਜੂਗਾ। ਸਿਆਹ, ਸਿਆਹ ਤੋਂ। ਅੱਗੇ ਹੱਥ ਮਰੋੜੇ ਤਨ ਕੱਪੇ, ਸਿਆਹੋ ਹੋਆ ਸੇਤ। ਸਿਆਹੋ ਹੋਆ ਸੇਤ, ਸੇਤ ਚਿੱਟਾ ਹੁੰਦਾ, ਇਹ ਕਾਲਾ ਹੋ ਗਿਆ, ਕਾਲੇ ਤੋਂ ਚਿੱਟਾ ਹੋ ਜਾਂਦਾ। ਅੱਗੇ ਹੈ ਥੇਹੋਂ, ਇਹ ਵੀ ਉਸੇ ਤਰ੍ਹਾਂ ਹੀ ਹੈ, ਹਾਹੇ ਨੂੰ ਆ ਹੋ ਲੱਗਿਆ, ਇਹ ਇਹਦਾ ਹੋੜਾ ਬਣ ਜਾਣਾ ਥੇਹੋਂ। ਇੱਕ ਭੂਲੇ ਨਾਵੋਂ ਥੇਹੋਂ, ਥੇਮੋ, ਨਾਵੋਂ ਥੇਹੋਂ, ਨਾਵੋਂ ਥੇਹੋਂ, ਗੁਰ ਸ਼ਬਦੀ ਸੱਚ ਖੇਲੋ। ਅੱਗੇ ਹੈ ਕਪਾਹੋਂ, ਇਹਦੇ ਵੀ ਇਸੇ ਤਰ੍ਹਾਂ ਹੀ ਹਾਹੇ ਨੂੰ ਹੋ ਲੱਗਿਆ ਔਂਕੜ, ਤੇ ਇਹਦੇ ਅੱਗੇ ਜਾ ਕੇ ਇਹਨੇ ਹੋੜਾ ਬਣ ਜਾਣਾ ਕਪਾਹੋਂ। ਆਹ ਬਣ ਗਿਆ ਕਪਾਹੋਂ, ਪੜ੍ਹਨ ਵਾਸਤੇ ਕਪਾਹੋਂ। ਤਗ, ਕਪਾਹੋਂ ਕਤੀਏ ਬਾਹਮਣ ਵੱਟੇ ਆਏ ਤਗ। ਕਪਾਹੋ, ਕਪਾਹ ਤੋਂ ਕਤੀਏ, ਕਪਾਹੋਂ, ਕਪਾਹ ਤੋਂ ਕਤੀਏ ਬਾਹਮਣ ਵੱਟੇ ਆਏ। ਅੱਗੇ ਹੈ ਕੁਛ ਹੋਰ ਸ਼ਬਦ ਨੇ, ਉਹਨਾਂ ਨੂੰ ਸਿਰਫ ਲਿਖਿਆ ਹੈ। ਜਿਸ ਤਰ੍ਹਾਂ ਹੈ ਪਰਬੋਧ, ਪਰਬੋਧੋ, ਇਹ ਔਂਕੜ ਆ ਗਿਆ ਪਰਬੋਧੋ, ਔਰ ਆਹ ਜਿਹੜਾ ਚੱਕ ਕੇ ਇਹਦੇ ਉੱਤੇ ਆਹ ਹੋੜਾ ਬਣ ਜਾਣਾ ਧੱਦੇ ਦੇ ਉੱਤੇ, ਪਰਬੋਧੋ, ਪਰਬੋਧੋ ਕਹੋ, ਆਹ ਹਾਹੇ ਦਾ ਫਿਰ ਹੋੜਾ ਬਣ ਗਿਆ। ਆਹ।